ਬੀਤੇ ਦਿਨੀ ਮੋਹਾਲੀ ਦੇ ਫੇਸ 3A ਦੇ ਵਿੱਚ ਇੱਕ ਨੌਜਵਾਨ ਨੇ ਸਕੂਲ ਤੋਂ ਪੜ੍ਹ ਕੇ ਵਾਪਸ ਆਪਣੇ ਘਰ ਜਾ ਰਹੇ ਬੱਚੇ ਨੂੰ ਬੇਰਹਿਮੀ ਦੇ ਨਾਲ ਥੱਪੜ ਮਾਰੇ ਸੀ ਤੇ ਇਸ ਦੀ ਘਟਨਾ CCTV ਕੈਮਰੇ ਦੇ ਵਿੱਚ ਕੈਦ ਹੋ ਗਈ ਸੀ ਤੇ ਅੱਗੋਂ ਇਹ ਵੀਡੀਓ ਵਾਇਰਲ ਵੀ ਹੋਈ ਸੀ, ਜਿਸ ਦੇ ਵਿੱਚ ਉਹ ਨੌਜਵਾਨ ਜਦੋਂ ਬੱਚੇ ਨੂੰ ਕੁੱਟ ਰਿਹਾ ਸੀ ਤਾਂ ਉਸ ਦੇ ਚੀਕਣ ਤੇ ਰੋਣ ਦੀ ਆਵਾਜ਼ ਨੂੰ ਸੁਣ ਕੇ ਆਸ-ਪਾਸ ਦੇ ਲੋਕ ਇਕੱਠੇ ਹੁੰਦੇ ਹੋਏ ਵਿਖਾਈ ਦਿੱਤੇ ਤੇ ਬੱਚੇ ਨੂੰ ਉਹਨਾਂ ਨੇ ਛੁਡਵਾਇਆ ਤੇ ਇਸ ਤੋਂ ਬਾਅਦ ਆਰੋਪੀ ਦੇ ਘਰ ਦੇ ਨੇੜੇ ਰਹਿੰਦੇ ਗੁਆਂਢੀ ਨੇ ਇਸ ਦੀ ਸ਼ਿਕਾਇਤ ਪੁਲਿਸ ਨੂੰ ਦਰਜ ਕਰਵਾਈ, ਜਿਸ ਤੇ ਪੁਲਿਸ ਨੇ ਕਾਰਵਾਈ ਕਰਦੇ ਹੋਏ ਨੌਜਵਾਨ ਦੇ ਖਿਲਾਫ ਪਰਚਾ ਵੀ ਦਰਜ ਕੀਤਾ ਹੈ ਤੇ ਉਸ ਦੀ ਗ੍ਰਿਫਤਾਰੀ ਵੀ ਕੀਤੀ ਹੈ।
ਸੀ ਇੱਕ ਛੋਟੇ ਬੱਚੇ ਨੂੰ ਇੱਕ ਨੌਜਵਾਨ ਨੇ ਬਹੁਤ ਹੀ ਬੇਰਹਿਮੀ ਨਾਲ ਕੁੱਟਿਆ, ਜਿਹਦੀ ਬਾਅਦ 'ਚ ਵੀਡੀਓ ਵੀ ਵਾਇਰਲ ਹੋਈ। ਜਦੋਂ ਹੀ ਪੁਲਿਸ ਨੂੰ ਇਹਦੀ ਸੂਚਨਾ ਮਿਲੀ ਤਾਂ ਮੁਕੱਦਮਾ ਨੰਬਰ 217 ਮਿਤੀ 30/9/2024 ਨੂੰ ਅਸੀਂ ਦਰਜ ਕਰ ਲਿਆ ਸੀਗਾ। ਉਸ ਤੋਂ ਬਾਅਦ ਇਹਦੀ ਵੀਡੀਓ ਵੀ ਵਾਇਰਲ ਹੋ ਗਈ ਅਤੇ ਸਾਰੇ ਲੋਕਾਂ ਦੇ ਵਿੱਚ ਬੜਾ ਇਹਦੇ ਬਾਰੇ ਗੁੱਸਾ ਪਾਇਆ ਜਾ ਰਿਹਾ ਸੀ। ਬਹੁਤ ਹੀ ਇੱਕ ਛੋਟੇ ਬੱਚੇ ਨੂੰ ਬੰਦਾ ਬੇਰਹਿਮੀ ਨਾਲ ਕੁੱਟ ਰਿਹਾ। ਉਹਦੀ ਉਸੇ ਦਿਨ ਤੋਂ ਭਾਲ ਕਰ ਰਹੇ ਸੀ। ਐਸਐਸਪੀ ਸਾਹਿਬ ਨੇ ਬੜੀ ਸਖਤ ਹਦਾਇਤ ਸੀਗੀ ਵੀ ਇਹ ਕੇਸ ਨੂੰ ਜਲਦੀ ਤੋਂ ਜਲਦੀ ਟਰੇਸ ਕੀਤਾ ਜਾਵੇ। ਐਸਐਚਓ ਮਟੌਰ ਨੇ ਬੜੀ ਮਿਹਨਤ ਕਰਕੇ ਉਹ ਬੰਦਾ ਟਰੇਸ ਕੀਤਾ। ਇਹਦਾ ਨਾਂ ਹੈਗਾ, ਜਿਹੜਾ ਦੋਸ਼ੀ ਹੈ, Jahansher Singh, son of Paramjit Singh, resident of ਮਕਾਨ ਨੰਬਰ 635, ਫੇਜ਼ 3A, Mohali.
ਜੀ।
ਅਤੇ ਹੁਣ ਇਹਨੂੰ ਅੱਜ ਅਸੀਂ ਗ੍ਰਿਫਤਾਰ ਕਰਨ 'ਚ ਕਾਮਯਾਬ ਹੋ ਗਏ ਹੈਗੇ ਹਾਂ ਅਤੇ ਅਗਲੀ ਕਾਰਵਾਈ ਜਿਹੜੀ ਹੈਗੀ ਹੈ ਕੱਲ੍ਹ ਨੂੰ ਅਦਾਲਤ ਪੇਸ਼ ਕਰਕੇ ਕੀਤੀ ਜਾਏਗੀ।
ਸਰ, ਇਨੀਸ਼ੀਅਲੀ ਇਨਵੈਸਟੀਗੇਸ਼ਨ 'ਚ ਕੁਝ ਪਤਾ ਲੱਗਿਆ ਹੋਇਆ ਕਿ ਕਿਉਂ ਮਾਰਿਆ, ਕਿਉਂ ਸੀ, ਰੀਜ਼ਨ ਕੀ ਸੀ ਕਿ ਬੜੀ CCTV?
ਨਹੀਂ, ਜਿਹੜੇ ਇਹਦੇ ਮਾਰਨ ਦਾ ਰੀਜ਼ਨ ਹੈਗਾ, ਕਿਉਂਕਿ ਹੁਣੇ ਹੀ ਗ੍ਰਿਫਤਾਰ ਕੀਤਾ ਥੋੜ੍ਹੀ ਦੇਰ ਪਹਿਲਾਂ, ਅਤੇ ਉਹ ਅਸੀਂ ਡਿਟੇਲ ਨਾਲ ਇਹਨੂੰ ਸਾਰੀ ਪੁੱਛਗਿੱਛ ਕਰਕੇ ਜਦੋਂ ਬਿਯੋਂਡ ਡਾਊਟ ਕਲੀਅਰ ਹੋ ਜਾਊਗਾ ਵੀ ਆਹ ਵਜ੍ਹਾ ਸੀ, ਫੇਰ ਹੀ ਦੱਸ ਸਕਦੇ ਹੈਗੇ ਹਾਂ ਹਜੇ।
ਤੇ ਸਰ, ਇਨੀਸ਼ੀਅਲੀ ਇਨਵੈਸਟੀਗੇਸ਼ਨ 'ਚ ਕੁਝ ਆਇਆ, ਪ੍ਰੋਫਾਈਲ ਕੀ ਹੈ ਇਹਦੀ, ਜਿਹੜਾ ਬੰਦਾ ਫੜਿਆ ਹੈ?
ਇਹਦਾ ਫਾਦਰ ਤਾਂ ਰਿਟਾਇਰਡ PCS officer ਹੈਗਾ, ਬਟ ਆਪ ਇਹ ਵਿਹਲਾ ਹੀ ਹੈ।
ਜੀ।
ਉਮਰ ਇਹਦੀ 33-34 ਸਾਲ ਹੈ।
Jagbani ਟੀਵੀ ਲਈ ਕੁਲਦੀਪ ਕੁਮਾਰ ਦੀ ਰਿਪੋਰਟ।